ਚੱਲ ਰਹੀਆਂ ਨੇ ਜੀ, ਇਹਦੇ ਸੰਬੰਧ ਵਿੱਚ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਭੇ ਦੀ ਧਰਤੀ ਦੇ ਉੱਤੇ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਘੋੜਿਆਂ ਵਾਲਾ, ਇਸ ਪਾਵਨ ਸਥਾਨ ਤੋਂ ਕਲਗੀਧਰ ਦਸ਼ਮੇਸ਼ ਪਾਤਸ਼ਾਹ, ਨੀਲੇ ਦੇ ਸ਼ਾਹ ਸਵਾਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਪੋਹ ਸੁਦੀ ਸੱਤਵੀਂ ਭਾਵ 6 ਜਨਵਰੀ ਨੂੰ ਮਨਾਇਆ ਜਾ ਰਿਹਾ ਹੈ। ਇਸ ਦੇ ਸੰਬੰਧ ਦੇ ਵਿੱਚ 26 ਦਸੰਬਰ ਤੋਂ ਲੈ ਕੇ ਲਗਾਤਾਰ ਜਿਹੜੀਆਂ 11 ਪ੍ਰਭਾਤ ਫੇਰੀਆਂ, ਉਹ ਨਾਭੇ ਦੀ ਸਮੂਹ ਸਾਧ ਸੰਗਤ ਵੱਲੋਂ ਇਕੱਤਰਿਤ ਕੀਤੀਆਂ ਗਈਆਂ। ਅੰਮ੍ਰਿਤ ਵੇਲੇ ਕੀ ਬੀਬੀਆਂ, ਕੀ ਬੱਚੇ ਤੇ ਕੀ ਬਜ਼ੁਰਗ, ਸਾਰਿਆਂ ਦੇ ਮਨਾਂ 'ਚ ਉਤਸ਼ਾਹ ਹੈ। ਇੱਥੋਂ ਤੱਕ ਕਿ ਸੰਗਤ ਨੰਗੇ ਪੈਰਾਂ ਵੀ ਮੀਂਹ ਕਣੀ ਦੀ ਪਰਵਾਹ ਨਾ ਕਰਦਿਆਂ ਹੋਇਆਂ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਘਰ ਘਰ ਦੇ ਵਿੱਚ ਹੋਕਾ ਦਿੰਦੇ ਨੇ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਜਿਸ ਪ੍ਰਕਾਰ ਮਹਾਰਾਜ ਬਚਨ ਕਰਦੇ ਨੇ, "ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵਲਿਓ।" ਸਾਡੇ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਵੱਧ ਚੜ੍ਹ ਕੇ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਸਾਡੇ ਵਾਸਤੇ ਸਰਬੰਸ ਵਾਰਿਆ, ਤੇ ਆਪਾਂ ਉਹਨਾਂ ਨੂੰ ਯਾਦ ਕਰੀਏ ਤੇ ਉਹਨਾਂ ਸੱਚੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਦੇ ਉੱਤੇ ਪਹਿਰਾ ਦਈਏ।
ਕਿੰਨੀ ਤਰੀਕ ਤੱਕ ਚੱਲਣਗੇ ਜੀ ਪ੍ਰਭਾਤ ਫੇਰੀਆਂ?
ਇਹ ਪ੍ਰਭਾਤ ਫੇਰੀਆਂ 26 ਤਰੀਕ ਤੋਂ ਪ੍ਰਾਰੰਭ ਹੋ ਕੇ 6 ਤਰੀਕ ਤੱਕ ਚੱਲਣਗੀਆਂ ਜੀ। 4 ਤਰੀਕ ਦਾ ਨਾਭੇ ਦੀ ਧਰਤੀ ਦੇ ਉੱਤੇ ਨਗਰ ਕੀਰਤਨ ਹੈ, ਉਦੋਂ ਜਿਹੜੀ ਪ੍ਰਭਾਤ ਫੇਰੀ ਨਹੀਂ ਕੱਢੀ ਜਾਂਦੀ। ਬਾਕੀ 6 ਤਰੀਕ ਤੱਕ ਇਹ ਪ੍ਰਭਾਤ ਫੇਰੀਆਂ ਚੱਲਣਗੀਆਂ। 6 ਨੂੰ ਗੁਰਪੁਰਬ ਵਾਲੇ ਦਿਨ ਜਿਹੜੀ ਹੈ ਸਮਾਪਤੀ ਕੀਤੀ ਜਾਵੇਗੀ।
Thank you.
ਤੇ ਸਾਡੇ ਨਾਭੇ ਦੀ ਧਰਤੀ ਦੇ ਉੱਤੇ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨੇਗੀਆਂ। ਇਹ 11 ਦਿਨ ਦੀਆਂ ਹੁੰਦੀਆਂ ਨੇਗੀਆਂ। ਸਾਨੂੰ ਸੰਗਤ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਨ ਦਾ ਇੱਕ ਮੌਕਾ ਮਿਲਦਾ ਹੈ। ਸਾਰੀ ਸੰਗਤ ਇਸ ਦੇ ਵਿੱਚ ਰਲ ਮਿਲ ਕੇ ਹਿੱਸਾ ਪਾਉਂਦੀ ਹੈ। ਸਾਰੇ ਛੋਟੇ ਛੋਟੇ ਬੱਚੇ ਵੀ ਇਸ ਦੇ ਵਿੱਚ ਸ਼ਬਦ ਪੜ੍ਹ ਕੇ ਆਪਣਾ ਉਤਸ਼ਾਹ ਪ੍ਰਗਟ ਕਰਦੇ ਨੇ। ਅਸੀਂ ਮਤਲਬ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਨੂੰ ਸ਼ਬਦ ਪੜ੍ਹਨ ਦੀ, ਸਾਨੂੰ ਅੱਗੇ ਸਾਰਿਆਂ ਨੂੰ, ਮਤਲਬ ਸਾਰੇ ਬੱਚਿਆਂ ਨੂੰ ਵੀ ਸ਼ਬਦ ਪੜ੍ਹਨ ਦਾ ਮੌਕਾ ਮਿਲਦਾ ਹੈ। ਸਾਰੇ ਸੰਗਤ ਦਾ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਅਸੀਂ ਇਸ ਪ੍ਰਭਾਤ ਫੇਰੀ ਦੇ ਤਰੀਕੇ ਨਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਅੱਛੀ ਤਰ੍ਹਾਂ ਯਾਦ ਕਰ ਸਕਦੇ ਹਾਂ, ਚੰਗੀ ਤਰ੍ਹਾਂ ਆਪਣਾ ਪ੍ਰਭਾਵ ਆਪਣਾ।
ਇੱਕ ਮਿੰਟ ਜੀ।
ਦੇਸ਼ ਵਿਦੇਸ਼ ਦੀਆਂ ਸੰਗਤਾਂ।
ਹੁਣ ਚੱਲੋ। ਹਾਂਜੀ ਭਾਈ ਸਾਹਿਬ ਜੀ, ਪ੍ਰਭਾਤ ਫੇਰੀ ਚੱਲ ਰਹੀ ਹੈ ਨਾਭੇ ਦੇ ਵਿੱਚ ਅੱਜ ਵੀ ਤੁਸੀਂ ਪ੍ਰਭਾਤ ਫੇਰੀ ਵਿੱਚ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦਸਵੇਂ ਪਾਤਸ਼ਾਹ ਮਰਦ ਅਗੰਮੜਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਬੇਕਸਾਂ ਦਾ ਯਾਰ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਜਾ ਰਹੀਆਂ ਹਨ। ਪਿਛਲੇ ਕਈ ਸਾਲਾਂ ਤੋਂ, ਤਕਰੀਬਨ 35-36 ਸਾਲਾਂ ਤੋਂ ਨਾਭੇ ਦੀਆਂ ਸੰਗਤਾਂ ਵੱਲੋਂ ਅਤੇ ਰਣਜੀਤ ਅਖਾੜਾ ਗੱਤਕਾ ਪਾਰਟੀ ਵੱਲੋਂ ਇਹ ਸੇਵਾ ਨਿਭਾਈਆਂ ਜਾ ਰਹੀਆਂ ਹਨ। ਸੰਗਤਾਂ ਦੇ ਸਹਿਯੋਗ ਨਾਲ ਅੱਜ ਪੰਜਵੀਂ ਪ੍ਰਭਾਤ ਫੇਰੀ ਨਾਭੇ ਦੀਆਂ ਸੰਗਤਾਂ ਵੱਲੋਂ ਮਿਲ ਕਰਕੇ ਕੱਢੀ ਜਾ ਰਹੀ ਹੈ, ਜੋ ਕਿ ਜਿਸ ਵਿੱਚ ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਆਪ ਵੀ ਦੇਖ ਸਕਦੇ ਹੋ ਕਿ ਸੰਗਤਾਂ ਦਾ ਭਾਰੀ ਇਕੱਠ ਪ੍ਰਭਾਤ ਫੇਰੀ ਵਿੱਚ ਸ਼ਮੂਲੀਅਤ ਕਰ ਰਿਹਾ ਹੈ। ਇਸੇ ਤਰ੍ਹਾਂ ਇਹ ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੱਕ ਪੂਰੇ ਜ਼ੋਰ ਸ਼ੋਰ ਨਾਲ, ਬੈਂਡ ਬਾਜੇ ਨਾਲ, ਆਤਿਸ਼ਬਾਜ਼ੀ ਨਾਲ ਇਹ ਪ੍ਰਭਾਤ ਫੇਰੀਆਂ ਕੱਢੀਆਂ ਜਾਣਗੀਆਂ। ਮੈਂ ਸਾਰੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਉਹ ਇਸੇ ਦਸਵੇਂ ਪਾਤਸ਼ਾਹ ਦੇ ਇਸੇ ਖੂਬਸੂਰਤ ਰੌਣਕ ਨੂੰ ਇਸੇ ਤਰ੍ਹਾਂ ਮਾਣ ਬਖਸ਼ਣ ਤੇ ਹਾਜ਼ਰੀ ਲਵਾਉਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੇਰੀਆਂ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਹੋ, ਗੁਰੂ ਕੇ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਦੇ ਵਿੱਚ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬੜਾ ਹੀ ਚੰਗਾ ਮਹਿਸੂਸ ਹੋ ਰਿਹਾ ਹੈ। ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ ਵੀ ਉਹਨਾਂ ਨੇ ਹਾਜ਼ਰੀ ਬਖਸ਼ੀ ਸਾਨੂੰ, ਤੇ ਮੈਂ ਸਭ ਕਹਿੰਦੀ ਹਾਂ ਵੀ ਸਾਰੀ ਸੰਗਤ ਨੂੰ ਆਉਣਾ ਚਾਹੀਦਾ। ਜਿਵੇਂ ਕਿ ਦਸਵੇਂ ਪਿਤਾ ਨੇ ਆਪਣੇ ਲਈ ਸਾਰਾ ਪਰਿਵਾਰ ਵਾਰ ਦਿੱਤਾ, ਤੇ ਆਪਾਂ ਨੂੰ ਵੀ ਆਪਣੀ ਨੀਂਦ ਤਿਆਗ ਕਰਕੇ ਜ਼ਰੂਰ ਪ੍ਰਭਾਤ ਫੇਰੀ ਵਿੱਚ ਆਉਣਾ ਚਾਹੀਦਾ ਹੈ, ਤਾਂ ਜੋ ਕਿ ਆਪਾਂ ਜਾਗਰੂਕਤਾ ਪੈਦਾ ਕਰ ਸਕੀਏ, ਸਾਰੇ ਆ ਸਕਣ ਤੇ ਆਪਾਂ ਦਿਖਾ ਸਕੀਏ ਵੀ ਹਾਂ, ਆਪਾਂ ਕਿਸ ਤਰ੍ਹਾਂ ਮਨਾ ਰਹੇ ਹਾਂ ਪ੍ਰਕਾਸ਼ ਪੁਰਬ। ਜਿਵੇਂ ਹੋਰ ਧਰਮਾਂ ਵਿੱਚ ਮਨਾਇਆ ਜਾਂਦਾ ਹੈ, ਉਵੇਂ ਆਪਾਂ ਵੀ ਸਾਰਿਆਂ ਨੂੰ ਜਾਗਰੂਕ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਭਾਗਾਂ ਵਾਲਾ ਦਿਨ ਆ। ਸਾਡੇ ਆਪਣੇ ਪਰਿਵਾਰ 'ਚ ਮੇਰੇ ਵੱਡੇ ਵੀਰ ਹੈਪੀ ਜੀ ਤੇ ਸਾਡੇ ਭੁਪਿੰਦਰ ਭੂਪਾ ਜੀ ਦੇ ਨਿਵਾਸ ਸਥਾਨ ਤੇ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ ਅੱਜ ਸੰਗਤਾਂ ਨੇ ਚਰਨ ਪਾਏ ਨੇ। ਬੜਾ ਵਧੀਆ ਲੱਗਿਆ, ਆਨੰਦ ਆਇਆ। ਸ਼ਬਦ ਕੀਰਤਨ ਦਾ ਸਾਰਾ ਪ੍ਰੋਗਰਾਮ ਹੋਇਆ, ਅਰਦਾਸਾਂ ਹੋਈਆਂ ਤੇ ਸਰਬੱਤ ਦੇ ਭਲੇ ਦੀ ਬਾਬਾ ਜੀ ਨੇ ਅਰਦਾਸ ਕਰੀ। ਅਸੀਂ ਵੀ ਇਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਦਾ ਵਾਸਾ ਬਣਿਆ ਰਹੇ, ਦੁੱਖ ਦਰਦ ਬਿਮਾਰੀਆਂ ਦੇ ਕਲੇਸ਼ ਸਭ ਦੇ ਘਰਾਂ ਤੋਂ ਦੂਰ ਰਹਿਣ, ਇਸੇ ਤਰ੍ਹਾਂ ਸੰਗਤਾਂ ਦੇ ਚਰਨ ਪੈਂਦੇ ਰਹਿਣ ਤੇ ਗੁਰੂ ਮਹਾਰਾਜ ਆਪਣੀ ਸੇਵਾ ਲੈਂਦੇ ਰਹਿਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।